ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚੈਨਲ ਪੰਜਾਬ ਫੋਰਕਾਸਟ ਤੇ ਸਵਾਗਤ ਕਰਦੇ ਹਾਂ ਅਸੀਂ। ਤੁਸੀਂ ਸਾਡੇ ਚੈਨਲ ਤੇ ਚੜ੍ਹ ਗਏ ਹੋ। ਸਭ ਤੋਂ ਪਹਿਲਾਂ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਤੇ ਅੱਜ ਅਸੀਂ ਗੱਲ ਕਰਦੇ ਹਾਂ ਜੋ ਵੀ ਮਨਾਲੀ ਬਾਰੇ, ਕਿ ਜੋ ਵੀ ਵੀਰ ਭੈਣ ਮਨਾਲੀ ਜਾਣਾ ਚਾਹੁੰਦੇ ਨੇ, ਉੱਥੋਂ ਦੇ ਜੋ ਕਿ ਖੂਬਸੂਰਤੀ ਜਾਂ ਉੱਥੋਂ ਦੇ ਜੋ ਕਿ ਮੌਸਮ ਦੇਖਣਾ ਚਾਹੁੰਦੇ ਨੇ, ਉਹ ਬੇਫਿਕਰ ਹੋ ਕੇ ਜਾ ਸਕਦੇ ਨੇ, ਕਿਉਂਕਿ ਹੁਣ ਜੋ ਕਿ ਲਗਭਗ ਤੇਰ੍ਹਾਂ ਤਰੀਕ ਤੱਕ ਮੌਸਮ ਠੀਕ ਠਾਕ ਰਹੇਗਾ। ਉਸ ਤੋਂ ਬਾਅਦ ਜੋ ਵੀ ਮੌਸਮ ਦਾ ਥੋੜ੍ਹੀ ਬਹੁਤ ਕਰਵਟ ਲਵੇਗਾ। ਅਤੇ ਤੁਸੀਂ ਮਨਾਲੀ ਤੁਸੀਂ ਘੁੰਮਣ ਜਾਣਾ ਜਾ ਸਕਦੇ ਹੋ, ਕਸ਼ਮੀਰ ਘੁੰਮ ਸਕਦੇ ਹੋ ਜਾਂ ਸ਼ਿਮਲਾ ਘੁੰਮ ਸਕਦੇ ਹੋ, ਜਾਂ ਤੁਹਾਡੀ ਚੋਇਸ ਜਿੱਥੇ ਮਰਜ਼ੀ ਘੁੰਮੋ। ਪਰੰਤੂ ਜਦੋਂ ਵੀ ਕੋਈ ਮੌਸਮ ਵਿੱਚ ਤਬਦੀਲੀ ਆਉਂਦੀ ਹੈ ਤਾਂ ਤੁਸੀਂ ਉਸ ਵੇਲੇ ਵਾਪਸ ਆ ਜਾਣਾ, ਕਿਉਂਕਿ ਉੱਥੇ ਮੌਸਮ ਜੋ ਕਿ ਇੱਕਦਮ ਕਰਵਟ ਲੈਂਦਾ ਹੈ। ਕਿਉਂਕਿ ਤੁਹਾਨੂੰ ਪਤਾ ਹੀ ਹੈ, ਪਹਾੜੀ ਇਲਾਕਾ ਠੰਡਾ ਇਲਾਕਾ ਹੋਣ ਕਰਕੇ ਉੱਥੇ ਜੋ ਕਿ ਵੱਡੇ ਵੱਡੇ ਪਹਾੜਾਂ ਵਿੱਚੋਂ ਜੋ ਕਿ ਜਦੋਂ ਵੀ ਪਾਣੀ ਵਾਸ਼ਪੀਕਰਨ ਹੋ ਕੇ ਉੱਤੇ ਜਾਂਦਾ ਹੈ ਤਾਂ ਅਚਾਨਕ ਬੱਦਲ ਬਣਦੇ, ਅਚਾਨਕ ਕਲਾਊਡਸ ਬਣਦੇ ਨੇ। ਕਲਾਊਡਸ ਬੱਦਲ ਬਣਨ ਤੋਂ ਬਾਅਦ ਇੱਕਦਮ ਮੀਂਹ ਡਿੱਗ ਪੈਂਦਾ ਅਤੇ ਜੋ ਕਿ ਕਈ ਇਲਾਕਿਆਂ ਵਿੱਚ ਹੜ੍ਹਾਂ ਵਰਗੇ ਹਾਲਾਤ ਪੈਦਾ ਕਰ ਦਿੰਦਾ ਹੈ। ਸੋ ਧਿਆਨ ਪੂਰਵਕ ਜਾਇਓ, ਕਿਉਂਕਿ ਹੁਣ ਖੱਡਾਂ ਭਰੀਆਂ ਹੋਈਆਂ ਹੋਣਗੀਆਂ, ਕਿਉਂਕਿ ਮੌਨਸੂਨ ਜਾਣ ਦਾ ਸਮਾਂ ਹੋ ਚੁੱਕਿਆ ਅਤੇ ਪੱਛਮੀ ਸਿਸਟਮ ਜੋ ਕਿ ਪੂਰੇ ਐਕਟਿਵ ਹੋ ਰਹੇ ਨੇ। ਜਦੋਂ ਵੀ ਉਹ ਪੂਰੇ ਐਕਟਿਵ ਮੋਡ 'ਤੇ ਹੁੰਦੇ ਨੇ, ਤੁਸੀਂ ਕਦੇ ਵੀ ਉੱਥੇ ਨਾ ਜਾਣਾ, ਖਾਸ ਕਰਕੇ ਸਿਆਲਾਂ ਵਿੱਚ ਜਾਣਾ ਜਾਓ, ਪਰੰਤੂ ਧਿਆਨ ਪੂਰਵਕ ਸੇਫਟੀ ਵਰਤ ਕੇ ਜਾਓ। ਜੋ ਵੀ ਉੱਥੇ ਪੁਲਿਸ ਪ੍ਰਸ਼ਾਸਨ ਐਡਵਾਈਜ਼ਰੀ ਜਾਰੀ ਕਰੇਗਾ, ਉਹ ਤੁਸੀਂ ਵਰਤ ਕੇ ਜਾ ਸਕਦੇ ਹੋ, ਕਿਉਂਕਿ ਹੁਣ ਮਨਾਲੀ ਰੋਡ ਜਾਂ ਕੁਝ ਹੋਰ ਪਹਾੜੀ ਇਲਾਕੇ ਜੋ ਕਿ ਰਾਹ ਨੇ ਉਹ ਖੁੱਲ੍ਹ ਗਏ ਨੇ। ਹੁਣ ਜੋ ਕਿ ਮੌਨਸੂਨ ਜਾਣ ਦਾ ਸਮਾਂ ਹੋ ਚੁੱਕਿਆ, ਪਰੰਤੂ ਇਹ ਅੰਦਾਜ਼ੇ ਨੇ, ਦੇਖਦੇ ਹਾਂ ਕਿੰਨੇ ਦਿਨ ਮੌਨਸੂਨ ਰਹਿੰਦੀ ਹੈ ਅਤੇ ਕਿੰਨੇ ਦਿਨ ਵੀ ਆਪਣਾ ਪ੍ਰਭਾਵ ਉੱਤਰ ਭਾਰਤ ਦੇ ਵਿੱਚ ਪਾਉਂਦੀ ਹੈ। ਸੋ ਇਸ ਵਾਰ ਮੌਨਸੂਨ ਜੋ ਕਿ ਉੱਤਰ ਭਾਰਤ ਵਿੱਚ, ਪਰੰਤੂ ਨਾਲ ਨਾਲ ਪਹਾੜੀ ਇਲਾਕਿਆਂ ਵਿੱਚ ਵੀ ਠੀਕ ਠਾਕ ਰਹੀ, ਨਾ ਹੀ ਉਹਨੇ ਬੜੀ ਤਬਾਹੀ ਮਚਾਈ, ਨਾ ਕੁਝ ਹੋਰ ਕੀਤਾ। ਹਾਂ, ਥੋੜ੍ਹੀ ਬਹੁਤੀ ਜੋ ਕਿ ਹੜ੍ਹਾਂ ਵਰਗੇ ਹਾਲਾਤ ਪੈਦਾ ਹੋਏ, ਪਰੰਤੂ ਬਾਅਦ ਵਿੱਚ ਉਹਨਾਂ ਵਿੱਚ ਸੁਧਾਰ ਹੋ ਗਿਆ। ਹੁਣ ਦੇਖਦੇ ਹਾਂ ਪੱਛਮੀ ਸਿਸਟਮ ਕਰਨੇ ਐਤ ਐਤਕੀ ਐਕਟਿਵ ਹੁੰਦੇ ਨੇ, ਕਿਉਂਕਿ ਲਾ ਲਾ ਨੀਨਾ ਅਸੀਂ ਉਹਨਾਂ ਉਸ ਵੱਲ ਵੱਧ ਰਹੇ ਹਾਂ। ਸੋ ਲਾ ਲਾ ਨੀਨਾ ਕੀ ਹੁੰਦਾ ਹੈ, ਉਸ ਬਾਰੇ ਤੁਸੀਂ ਅਸੀਂ ਜਾਣਕਾਰੀ ਸਾਂਝੀ ਕੀਤੀ ਹੋਈ, ਤੁਸੀਂ ਇਸ ਵੀਡੀਓ ਵਿੱਚ ਸਾਡੀ ਵੀਡੀਓ ਵਿੱਚ ਦੇਖ ਸਕਦੇ ਹੋ। ਧੰਨਵਾਦ ਜੀ।